ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪਹਿਲਾ vlog ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਾਂ ਭਿੰਡੀਆਂ ਦੀ ਬਣਾ ਲਈ ਸਬਜ਼ੀ, ਆਟਾ ਗੁੰਨ ਕੇ ਰੱਖ ਲਿਆ। ਇੱਧਰ ਆਪਾਂ ਤੜਕ ਲਈਆਂ ਸੀ ਮਿਰਚਾਂ, ਨਾਲ ਇੱਥੇ ਬਣਾਇਆ ਸੀ ਮੱਖਣ ਤੇ ਘਿਓ ਕੱਢ ਲਿਆ ਸੀ ਉਹਦੇ ਚੋਂ। ਇੱਧਰ ਆਪਾਂ ਲਏ ਸੀ ਗੰਢੇ ਤੇ ਉਹ ਜੀ ਟੋਕਰੀ 'ਚ ਪਾਉਣੇ ਆ। ਅਗਮ ਇਹਦੇ ਨਾਲ ਖੇਡਦਾ ਸੀ ਤੇ ਮੈਂ ਇੱਧਰ ਲੁਕੋਤੀ ਚੱਕ ਕੇ। ਇੱਧਰ ਕਰਨ ਕਰੀ ਜਾਂਦਾ ਫੋਨ ਤੇ ਗੱਲ, ਹੋਮਵਰਕ ਕਰੀ ਜਾਂਦਾ ਅੱਜ।
ਮੈਨੂੰ ਸੈਂਡ ਕਰੀ ਪੰਜਾਬੀ ਦਾ ਦੋ ਚੈਪਟਰ ਦੀ ਬੈਕ ਐਕਸਰਸਾਈਜ਼।
ਤੇ ਹੁਣ ਆਪਾਂ ਅਗਮ ਦੇ ਧੋਣੇ ਕੱਪੜੇ ਮਸ਼ੀਨ 'ਚ। ਅਜੇ ਆਟਾ ਥੋੜੀ ਦੇਰ ਹੋਈ ਆ ਗੁੰਨੇ ਨੂੰ, ਥੋੜਾ ਜਿਹਾ ਸੈੱਟ ਹੋ ਜਾਣ ਫਿਰ ਬਣਾਵਾਂਗੇ ਰੋਟੀ। ਇੱਧਰ ਅਗਮ ਲੱਗ ਗਿਆ ਰੋਣ। ਹਾਂਜੀ।
ਦੇਖੋ, ਸਾਡਾ ਅਗਮ ਲੱਗ ਗਿਆ ਰੋਣ।
ਅਗਮ ਨੇ ਸਾਰੇ ਕੰਮ ਵਿੱਚ ਰਖਾ ਤੇ ਮੈਂ ਕੱਪੜੇ ਧੋਣ ਦਿੱਤੇ ਨਾ ਰੋਟੀ, ਹੁਣ ਰੋਣ ਲੱਗ ਗਿਆ। ਮੈਂ ਬਣਾਉਣ ਲੱਗੀ ਸੀ ਰੋਟੀ ਤੇ ਅਗਮ ਧੁੱਪੇ ਆ ਕੇ ਬੈਠ ਗਿਆ, ਖੇਡਣ ਲਾਇਆ ਸੀ ਇਹਨੂੰ। ਲੇਟ ਹੋ ਗਈ ਰੋਟੀ। ਇੱਥੇ ਬੈਠੋ, ਖੇਡੋ।
ਦੇਖੋ ਬਈ, ਇਹ ਵੀ ਰੋਨਾਲਡੋ ਬਣਦਾ ਵੱਡਾ, ਇਹ ਵੀ ਵੱਡਾ ਰੋਨਾਲਡੋ ਬਣਦਾ, ਮੈਸੀ ਬਣਦਾ।
ਇੱਧਰ ਮੈਂ ਨਾ ਤਾਂ ਇੱਧਰ ਆ ਜਾ। ਇੱਧਰ ਆਓ, ਇੱਧਰ। ਕੰਮ।
ਲਓ ਜੀ,
ਕਰਨ ਫੋਨ ਤੇ ਲੱਗਿਆ ਹੋਇਆ।
ਅਗਮ ਕਹਿੰਦਾ ਵੀ ਕਰਨ ਨੂੰ ਤਾਂ ਸਟੱਡੀ ਨਹੀਂ ਕਰਨੀ ਹੁੰਦੀ, ਮੈਂ ਤੁਹਾਨੂੰ ਸਟੱਡੀ ਕਰਕੇ ਦਿਖਾਉਣਾ। ਤੇ ਸਟੱਡੀ ਕਰ ਰਿਹਾ ਹੈਗਾ, ਦੇਖੋ ਐਵੇਂ ਸਟੱਡੀ ਕਰੀਦੀ ਆ।
ਕੁਛ ਨਹੀਂ ਕਹਿਣਾ ਗਾ, ਬਸ 2 ਮਿੰਟ, ਅੱਧੇ ਕੁ ਮਿੰਟ ਲਈ ਬਣਾ ਲਓ। ਮੰਜੇ ਤੇ ਚੜੋ, ਮੰਜੇ ਤੇ ਚੜੋ, ਮੰਜੇ ਤੇ। ਹੁਣ ਆਪਾਂ ਸੂਟ ਬਹੁਤ ਚਿਰ ਹੋ ਗਿਆ ਸੀ ਕੱਟੇ ਪਏ ਨੂੰ ਤੇ ਸੋਚਿਆ ਸਿਲਾਈ ਕਰ ਲਈਏ। ਤੇ ਅੱਜ ਘਰੇ ਸੀਗੇ ਤੇ ਅਗਮ ਸੌਂ ਗਿਆ, ਮੈਨੂੰ ਵੀ ਅਗਮ ਦਾ ਲਾਹਾ ਹੋ ਗਿਆ, ਮੈਂ ਕਿਹਾ ਸੌਂ ਗਿਆ, ਹੁਣ ਜਿੰਨਾ ਕੁ ਬਣਦਾ ਉਨਾ ਕੁ ਬਣਾ ਲੈਂਦੀ ਹਾਂ। ਤੇ ਆਪਾਂ ਸਲਵਾਰ ਕਰਦੇ ਹਾਂ ਤਿਆਰ। ਇੱਧਰ ਕਮੀਜ਼ ਕੱਟਿਆ ਪਿਆ, ਜੇ ਕਮੀਜ਼ ਬਣ ਗਿਆ ਤਾਂ ਬਣਾ ਲਾਂਗੇ, ਜਿੰਨਾ ਕੁ ਬਣ ਗਿਆ ਬਣਾ ਲਾਂਗੇ, ਨਹੀਂ ਫਿਰ ਤਿਆਰ ਹੋ ਗਿਆ, ਫਿਰ ਘਰੇ ਫੇਰ ਸਹੀ। ਚਲੋ ਜੀ।
ਬੀਬੀ ਨੂੰ ਲੈ ਆਂਦਾ ਸੀ ਹਸਪੀਟਲ ਤੋਂ ਤੇ ਬੀਬੀ ਬਿਲਕੁਲ ਠੀਕ ਹੈ। ਤੇ ਆਪਣੇ ਆਏ ਨੇ ਰਿਸ਼ਤੇਦਾਰ, ਇਹ ਆਈ ਇਹਨਾਂ ਦੀ ਭਾਂਜੀ ਤੇ ਇਹਨਾਂ ਦੀ ਸਿਸਟਰ ਤੇ ਜੀਜਾ ਜੀ, ਇਹ ਪ੍ਰਾਹੁਣਾ ਸਾਹਿਬ। ਰਿਸ਼ਤੇਦਾਰ ਆਏ ਬੀਬੀ ਦਾ ਪਤਾ ਲੈਣ। ਤੇ ਇਹ ਬੈਠੇ ਸਾਡਾ ਕਾਸ਼, ਮੇਰੇ ਜੇਠ ਦਾ ਮੁੰਡਾ, ਸਾਡੇ ਡਰਾਈਵਰ ਸਾਹਿਬ। ਹੁਣ ਆਪਾਂ ਕਰਦੇ ਹਾਂ ਸਬਜ਼ੀ ਰੋਟੀ ਦੀ ਤਿਆਰੀ, ਆਪਣੇ ਆਏ ਰਿਸ਼ਤੇਦਾਰ। ਤੇ ਅੱਜ ਦੇ vlog the and ਕਰਾਂਗੇ ਆਪਾਂ ਇੱਥੇ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਵਲੌਗ ਨਾਲ। ਜੇ ਕੋਈ ਵਲੌਗ ਦੇ ਵਿੱਚ ਕਮੀ ਹੋਈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਇਹ ਆਪਣਾ ਪਹਿਲਾ ਵਲੌਗ ਹੈ ਜੀ ਤੇ ਮੈਂ ਕਮੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੂੰਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।